ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੇ ਤਿੰਨ ਜਾਨਵਰ ਲੈ ਕੇ ਆਏ ਆ। ਦੋ ਘੋੜੀਆਂ ਨੇ ਚੰਬੀਆਂ ਤੇ ਇੱਕ ਨੁਕਰਾ ਆਸਟ੍ਰੇਲੀਅਨ ਆ। ਤਿੰਨਾਂ ਜਾਨਵਰਾਂ ਦੀ ਆਪਾਂ ਫੁੱਲ ਜਾਣਕਾਰੀ, ਕੀ ਉਮਰ ਆ, ਕੀ ਮੁੱਲ ਕਰਦੇ ਆ ਮਾਲਕ ਵੀਰ, ਕਿਹੜਾ ਏਰੀਆ ਤੇ ਕੀ ਕੱਦ ਕਾਠ ਆ, ਸਾਰਾ ਕੁਝ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਮਿੱਤਰੋ, ਗੱਲ ਕਰਦੇ ਹਾਂ ਆਪਾਂ ਚੰਬੀ ਘੋੜੀ ਬਾਰੇ। 59 ਪਲੱਸ ਹਾਈਟ ਦੱਸਿਆ ਮਾਲਕ ਵੀਰਾਂ ਨੇ, ਬਾਲ ਭੌਰੀਆਂ ਦੀ ਕਲੀਅਰ ਆ ਤੇ ਮੌਕੇ ਤੇ ਘੋੜੀ ਖਾਲੀ ਆ, ਅੰਦਰ ਦੀ ਸਾਫ਼ ਆ। ਬਾਈ ਵਰਗੇ ਕਹਿੰਦੇ ਆਪਣੀ ਗਾਰੰਟੀ ਆ। ਵੀਡੀਓ ਵਗੈਰਾ ਚਾਲ ਵਾਲੀਆਂ ਤੁਸੀਂ ਬਾਈ ਤੋਂ ਕਾਲ ਕਰਕੇ ਮੰਗਵਾ ਸਕਦੇ ਹੋ। ਘੋੜੀ ਸ਼ੌਕੀਨ ਆ, ਕੰਨਾਂ ਕੁੰਨਾਂ ਦੀ ਸ਼ੌਕੀਨ ਆ ਤੇ ਹੱਡਾਂ ਪੈਰਾਂ ਦੀ ਮਜ਼ਬੂਤ ਆ ਤੇ ਬਾਲ ਭੌਰੀਆਂ ਦੀ ਕਲੀਅਰ ਆ। 59 ਪਲੱਸ ਹਾਈਟ ਦੱਸਿਆ ਮਾਲਕ ਵੀਰਾਂ ਨੇ। ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਤਾਂ 70,000 ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਏਰੀਆ ਬਾਈ ਯਾਰ ਕਹਿੰਦਾ ਜ਼ਿਲ੍ਹਾ ਬਠਿੰਡਾ ਤੇ ਪਿੰਡ ਢਪਾਲੀ ਆ। ਤੇ ਬਾਕੀ ਦੀ ਜਾਣਕਾਰੀ ਲਈ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ। ਤੇ ਇੱਕ ਬਾਈ ਕੋਲ ਆ ਬਹੁਤ ਸੋਹਣੀ ਹੋਰ ਘੋੜੀ ਆ, ਇਹਦੀ 3 ਸਾਲ ਉਮਰ ਦੱਸਿਆ ਮਾਲਕ ਵੀਰਾਂ ਨੇ, 61 ਪਲੱਸ ਹਾਈਟ ਆ। ਇਹ ਵੀ ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ। ਬਾਈ ਵਰਗੇ ਕਹਿੰਦੇ ਉਸ ਚੀਜ਼ ਦੀ ਗਾਰੰਟੀ ਹੋਊਗੀ ਆਪਣੀ, ਬਾਕੀ ਤੁਸੀਂ ਚੈੱਕ ਕਰਵਾ ਕੇ ਸੌਦਾ ਕਰ ਸਕਦੇ ਹੋ। ਬਾਲ ਭੌਰੀਆਂ ਦੀ ਕਲੀਅਰ ਆ ਘੋੜੀ, ਸਵਾਰੀ ਦੀ ਪਾਸ ਆ। ਅੱਗੇ ਆਪਾਂ ਛੋਟੀ ਜਿਹੀ ਵੀਡੀਓ ਲਾਈ ਹੋਈ ਆ ਸਵਾਰੀ ਵਾਲੀ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਤੋਰਾ ਤੁਰਦੀ ਆ। ਤੇ ਮੁੱਲ ਮਾਲਕ ਵੀਰੇ ਦਾ 90,000 ਰੁਪਈਆ ਕਰਦੇ ਆ, ਬਾਕੀ ਇਹਦੇ ਚੋਂ ਵੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਏਰੀਆ ਤੁਹਾਨੂੰ ਦੱਸ ਹੀ ਦਿੱਤਾ, ਜ਼ਿਲ੍ਹਾ ਬਠਿੰਡਾ, ਪਿੰਡ ਢਪਾਲੀ। ਬਾਕੀ ਦੀ ਜਾਣਕਾਰੀ ਲਈ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ। ਤੇ ਇੱਕ ਮਿੱਤਰੋ ਆਪਾਂ ਤੁਹਾਡੇ ਲਈ ਆ ਬਹੁਤ ਸੋਹਣਾ ਅਰਜਨ ਰੌਲੀ ਵਾਲੇ ਦਾ ਬੱਚਾ ਲੈ ਕੇ ਆਏ ਆ। 36 ਮਹੀਨੇ ਉਮਰ ਦੱਸਿਆ ਮਾਲਕ ਵੀਰਾਂ ਨੇ, 64 ਪਲੱਸ ਹਾਈਟ ਆ, ਬਾਲ ਭੌਰੀਆਂ ਦਾ ਕਲੀਅਰ ਆ ਤੇ ਸ਼ੌਕੀਨ ਬਹੁਤ ਆ ਬਛੇਰਾ, ਹੱਡਾਂ ਪੈਰਾਂ ਦਾ ਬਹੁਤ ਮਜ਼ਬੂਤ ਆ। ਤੇ ਬਾਈ ਕਹਿੰਦਾ ਅਸੀਂ ਰਿਜ਼ਲਟ ਆਉਣ ਵਾਲੇ ਆ, 1-2 ਮਹੀਨਿਆਂ 'ਚ ਰਿਜ਼ਲਟ ਆ ਜਾਣਗੇ। ਇੱਕ ਦੋ ਘੋੜੀਆਂ ਤੇ ਛੱਡਿਆ ਹੋਇਆ ਘੋੜਾ ਤੇ ਬਹੁਤ ਸ਼ੌਕੀਨ ਆ ਬਛੇਰਾ। ਬਾਈ ਨੇ ਬਾਹਰ ਜਾਣ ਕਰਕੇ ਵੇਚਣਾ ਗਾ। ਤੇ ਜਿਹੜੇ ਬੰਦੇ ਨੂੰ ਹੋਇਆ ਇੰਟਰਸਟ, ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ, ਬਾਕੀ ਦੀ ਜਾਣਕਾਰੀ ਲਈ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਰੇਟ ਵਗੈਰਾ ਮਾਲਕ ਵੀਰੇ ਦਾ ਫੋਨ ਤੇ ਕਰਨਗੇ। ਜ਼ਿਲ੍ਹਾ ਬਾਈ ਯਾਰ ਕਹਿੰਦਾ ਹੈਗਾ ਜਲੰਧਰ। ਤੇ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।